ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰ ਰਿਹਾ ਜੀ Sehajpreet. Sehajpreet ਕਹਿੰਦਾ ਕਹਿੰਦਾ ਮੰਮੀ ਮੈਂ ਨਾ ਮੋਮੋਸ ਬਣਾਉਣੇ ਨੇ। ਮੈਂ ਕਿਹਾ ਵੀ ਮੈਨੂੰ ਤਾਂ ਆਉਂਦੇ ਨਹੀਂ। ਕਹਿੰਦਾ ਚਲੋ ਮੈਂ ਬਣਾ ਕੇ ਦਿਖਾਉਣਾ ਤੁਹਾਨੂੰ ਅੱਜ ਮੋਮੋਸ। ਅਤੇ Sehajpreet ਲੱਗਿਆ ਹੋਇਆ ਸੀਗਾ ਜੀ ਅੱਜ ਮੋਮੋਸ ਬਣਾਉਣ। ਅਤੇ ਇਹਨੇ ਨਾ ਪਹਿਲਾਂ ਪਿਆਜ਼ ਅਤੇ ਹਰੀ ਮਿਰਚ ਕੱਟ ਕੇ ਉਹਨੂੰ ਥੋੜ੍ਹਾ ਜਿਹਾ ਭੁੰਨਿਆ ਤੇਲ ਪਾ ਕੇ, ਅਤੇ ਉਹਦੇ ਵਿੱਚ ਫਿਰ ਬਾਅਦ 'ਚ ਪਾਤਾ ਸੀਗਾ ਇਹ ਪਨੀਰ। ਪਨੀਰ ਦੀ ਸਟਫਿੰਗ ਕਰੂਗਾ ਮੋਮੋਸ ਦੇ ਵਿੱਚ ਅਤੇ ਉਹਨੂੰ ਥੋੜ੍ਹਾ ਜਿਹਾ ਭੁੰਨਣ ਲੱਗਿਆ ਹੋਇਆ ਇਹ। ਵਿੱਚ ਨੂਣ ਵਗੈਰਾ ਇਹਨੇ ਸਾਰਾ ਕੁਛ ਰਲਾ ਲਿਆ ਸੀਗਾ ਅਤੇ ਹੁਣ ਥੋੜ੍ਹਾ ਸੇਕ ਲਗਾਊਗਾ। ਅਤੇ ਇਹ ਕਹਿੰਦਾ ਮੰਮੀ ਮੈਂ ਸਿਰਫ ਬਣਾ ਬਣਾ ਦੇਣੀ ਹੈ ਵੀਡੀਓ ਅਤੇ ਤੂੰ ਨਾ ਐਡੀਟਿੰਗ ਕਰ ਦੇ। ਮੈਂ ਕਿਹਾ ਚਲੋ ਮੈਂ ਕਰ ਦੂੰਗੀ। ਅਤੇ ਜਦੋਂ ਮੈਂ ਐਡੀਟਿੰਗ ਕਰ ਰਹੀ ਸੀ ਨਾ, ਅੱਗੇ ਅੱਗੇ ਜਦੋਂ ਮੈਂ ਵੀਡੀਓ ਦੇਖੀ, ਦੇਖ ਕੇ ਹੈਰਾਨ ਹੋਏਗੀ ਵੀ ਇੰਨੇ ਵਧੀਆ ਇਹ ਕੰਮ ਕਰ ਲੈਂਦਾ ਹੈ ਨਾ, ਕਿੰਨਾ ਵਧੀਆ ਉਹਨੇ ਮੋਮੋਸ ਬਣਾਏ, ਸਾਰਾ ਆਟਾ ਗੁੰਨਿਆ ਅਤੇ ਸਾਰਾ ਜਿੰਨਾ ਵੀ ਮਟੀਰੀਅਲ ਸੀ ਸਾਰਾ ਖੁਦ ਤਿਆਰ ਕੀਤਾ। ਮੈਂ ਤਾਂ ਜੀ ਥੱਲੇ ਹੈ ਨਾ ਪਸ਼ੂਆਂ ਦਾ ਕੰਮ ਕਰ ਰਹੀ ਸੀ, ਕਿਉਂਕਿ ਸਾਡੇ ਪਸ਼ੂਆਂ ਦਾ ਕੰਮ ਵੀ ਹੋ ਗਿਆ ਸੀਗਾ ਉਸੇ ਟਾਈਮ। ਤਿੰਨ ਕੁ ਵੱਜ ਗਏ ਸੀਗੇ, ਫਿਰ ਪੱਠੇ ਵੀ ਵੱਢਣੇ ਸੀ, ਫਿਰ ਪਾਉਣੇ ਸੀ ਹੈ ਨਾ, ਕਾਫੀ ਟਾਈਮ ਲੱਗ ਜਾਣਾ ਸੀਗਾ। ਫਿਰ ਮੈਂ ਇਹ ਕਹਿੰਦਾ ਮੈਂ ਆਪੇ ਬਣਾ ਕੇ ਖਾ ਲੂੰਗਾ। ਮੈਂ ਕਿਹਾ ਚੱਲ ਬਣਾ ਲੈ, ਜਿੰਨੇ ਕੁ ਬਣਦੇ ਨੇ ਵੀ ਤੂੰ ਉਨੇ ਕੁ ਬਣਾ ਕੇ ਖਾ ਲਾ ਆਪਦੇ। ਅਤੇ ਇਹਨੇ ਸਾਰੀ ਉਹ ਤਿਆਰੀ ਖੁਦ ਕਰੀ ਸੀਗੀ ਅਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਅਤੇ ਦੇਖਿਓ ਧਿਆਨ ਨਾਲ। ਅਤੇ ਇਹ ਕਹਿ ਰਿਹਾ ਸੀ ਮੰਮੀ ਵੀ ਆਪਾਂ ਨੇ ਸਟੀਮ ਵਾਲੇ ਨਹੀਂ ਬਣਾਉਣੇ ਹੈਗੇ, ਫਰਾਈ ਕਰਕੇ ਬਣਾਵਾਂਗੇ। ਅਤੇ ਮੋਮੋਸ ਇਹਨੇ ਬਣਾਏ ਸੀਗੇ ਜੀ ਫਰਾਈ ਕਰਕੇ। ਅਤੇ ਹੁਣ ਗੁੰਨੂਗਾ ਜੀ ਆਟਾ। ਆਟੇ ਲਈ ਇਹਨੇ ਲਿਆ ਮੈਦਾ। ਮੈਦੇ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਪਾਣੀ ਦੇ ਨਾਲ ਗੁੰਨ ਲੂਗਾ। ਅਤੇ ਇੱਥੇ ਨਾ ਆਪਣਾ ਜਸਕਰਨ ਵੀਡੀਓ ਬੰਦ ਕਰ ਗਿਆ ਸੀਗਾ ਅਤੇ ਫਿਰ ਵੀਡੀਓ ਬੰਦ ਕਰਨ ਕਰਕੇ ਅਤੇ ਜਦੋਂ ਇਹਨੇ ਆਟਾ ਗੁੰਨਿਆ ਨਾ, ਉਹ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਹੋਈ ਹੈਗੀ, ਕਿਉਂਕਿ ਜੇ ਜਦੋਂ ਇਕੱਠੇ ਹੁੰਦੇ ਨੇ ਆਪਸ ਵਿੱਚ ਹੀ ਲੜ ਪੈਂਦੇ ਨੇ। ਹਾਂਜੀ, ਇੱਥੇ ਇਹਨੇ ਆਟਾ ਗੁੰਨ ਲਿਆ ਸੀਗਾ ਅਤੇ ਦੇਖੋ ਆ ਮੁੱਕੀ ਦੇ ਰਿਹਾ ਆਪ। ਅਤੇ ਤੁਸੀਂ ਵੀ ਕਹੋਗੇ ਹੈ ਨਾ ਵੀ ਸ਼ਾਇਦ ਮੈਂ ਗੁੰਨ ਕੇ ਦਿੱਤਾ, ਇੱਥੇ ਮੈਂ ਨਹੀਂ ਗੁੰਨ ਕੇ ਦਿੱਤਾ ਜੀ, ਇਹਨੇ ਆਪੇ ਗੁੰਨਿਆ ਆਟਾ ਵੀ ਅਤੇ ਬਹੁਤ ਵਧੀਆ ਆਟਾ ਗੁੰਨ ਲੈਂਦਾ ਹੈ। ਅਤੇ ਮੈਦਾ ਗੁੰਨਿਆ ਸੀਗਾ ਇੱਥੇ ਇਹਨੇ, ਨਾ ਵਧੀਆ ਪਤਲਾ ਜ਼ਿਆਦਾ ਨਾ ਅਤੇ ਜ਼ਿਆਦਾ ਸਖਤ, ਬਹੁਤ ਵਧੀਆ ਮੈਦਾ ਗੁੰਨ ਕੇ ਤਿਆਰ ਕਰਿਆ ਹੈ। ਅਤੇ ਹੁਣ ਨਾ ਥੋੜ੍ਹਾ ਜਿਹਾ ਸੁੱਕਾ ਮੈਦਾ ਲਾ ਕੇ ਨਾ ਫਿਰ ਉਹਦੀ ਰੋਟੀ ਵੇਲੂਗਾ।
ਛੋਟੇ ਛੋਟੀਆਂ ਰੋਟੀਆਂ ਬੇਲੂ, ਛੋਟੇ ਛੋਟੇ ਲੋਈਏ ਕਰ ਲੈਣੇ ਨੇ ਨੇ ਅਤੇ ਮੈਂ ਦੇਖ ਕੇ ਨਾਲੇ ਵੀਡੀਓ ਐਡੀਟਿੰਗ ਕਰੀ ਗਈ, ਨਾਲੇ ਹੈਰਾਨ ਹੋਈ ਗਈ ਹੈ ਨਾ ਵੀ ਬੱਚਾ ਕਿੰਨਾ ਵਧੀਆ ਕਰ ਲੈਂਦਾ। ਅਤੇ ਇੱਥੇ ਹੈ ਨਾ ਦੇਖ ਕੇ ਖੁਸ਼ੀ ਹੁੰਦੀ ਆ ਜਦੋਂ ਜੋ ਹੈ ਨਾ ਕੋਈ ਵੀ ਬੱਚਾ ਆਪਣੇ ਆਪ ਕੰਮ ਕਰ ਲੈਂਦਾ। ਸਾਰੇ ਹੈ ਨਾ ਵੀ ਆਪਾਂ ਨੂੰ ਦੇਖ ਕੇ ਹੀ ਸਿੱਖਦੇ ਨੇ, ਜਿਹੋ ਜਿਹਾ ਆਪਾਂ ਕੰਮ ਕਰਦੇ ਉਹੋ ਜਿਹੇ ਬੱਚੇ ਸਿੱਖਦੇ ਨੇ। ਅਤੇ ਮੈਂ ਇਹਨੂੰ ਕਦੇ ਨਹੀਂ ਸਿਖਾਇਆ ਹੈਗਾ ਵੀ ਇੱਕਣ ਆਟਾ ਗੁੰਨਣਾ ਜਾਂ ਇੱਕਣ ਰੋਟੀ ਵੇਲਣੀ ਆ, ਹੈ ਨਾ। ਪਤਾ ਨਹੀਂ ਖੁਦ ਇਹ ਕਿਵੇਂ ਦੇਖ ਦੇਖ ਕੇ ਸਿੱਖੇ ਹੋਏ ਨੇ, ਦੋਵੇਂ ਭਾਈ ਕਰ ਲੈਂਦੇ ਨੇ ਕੰਮ, ਹੈ ਨਾ। ਅਤੇ ਮੈਨੂੰ ਵੀ ਇੱਦਾਂ ਹੁੰਦਾ ਵੀ ਮੈਨੂੰ ਫਿਕਰ ਨਹੀਂ ਹੁੰਦਾ ਜੇ ਮੈਂ ਕਿਤੇ ਵੀ ਹੋਵਾਂ ਜਾਂ ਕੰਮ 'ਚ ਬਿਜੀ ਹੋਵਾਂ ਜਾਂ ਕਿਤੇ ਗਈ ਹੋਵਾਂ ਵੀ ਬੱਚੇ ਬਾਅਦ 'ਚ ਭੁੱਖੇ ਹੋਣਗੇ, ਕਿਉਂਕਿ ਜੀ ਇਹ ਬਣਾ ਕੇ ਖਾ ਲੈਂਦੇ ਨੇ ਆਪਦਾ ਜੋ ਕੁਛ ਇਹਨਾਂ ਦਾ ਜੀਅ ਕਰਦਾ, ਆਪ ਖੁਦ ਬਣਾ ਲੈਂਦੇ ਨੇ। ਇੱਕ ਹੁਣ ਤਾਂ ਚਲੋ ਆਹ ਸਿਲੰਡਰ ਰੱਖਿਆ ਹੋਇਆ ਸਾਡੇ ਨਾ, ਪਹਿਲਾਂ ਤਾਂ ਗੋਬਰ ਗੈਸ ਹੀ ਸੀਗਾ। ਗੋਬਰ ਗੈਸ ਦਾ ਫਿਕਰ ਨਹੀਂ ਹੁੰਦਾ ਹੈਗਾ ਵੀ ਬੱਚਾ ਆਪ ਚਲਾ ਲੈਂਦਾ ਹੈ ਨਾ, ਕੋਈ ਗੈਸ ਲੀਕ ਹੋਣ ਦਾ ਨਹੀਂ ਹੁੰਦਾ ਹੈਗਾ ਉਹਦਾ ਫਿਕਰ ਵੀ ਛੋਟਾ ਬੱਚਾ ਚਲਾਉਂਦਾ। ਅਤੇ ਹੁਣ ਤਾਂ ਆਪਾਂ ਨੇ ਥੋੜ੍ਹੇ ਚਿਰ ਹੋਇਆ ਸਾਨੂੰ ਸਿਲੰਡਰ ਲੈ ਕੇ ਆਂਦਾ, ਅਤੇ ਚਲੋ ਹੁਣ ਤਾਂ ਇਹ ਵੱਡੇ ਹੋ ਗਏ ਹੈ ਨਾ। ਪਹਿਲਾਂ ਥੋੜ੍ਹਾ ਜਿਹਾ ਧਿਆਨ ਹੁੰਦਾ ਸੀਗਾ ਗੈਸ ਦਾ, ਹੁਣ ਤਾਂ ਚਲੋ ਆਪਦਾ ਚਲਾ ਲੈਂਦੇ ਨੇ ਇਹ। ਅਤੇ ਹਾਲੇ ਜਸਕਰਨ ਨੂੰ ਨਹੀਂ ਅਸੀਂ ਸਿਲੰਡਰ ਕੋਲ ਆਉਣ ਦਿੰਦੇ ਹੈਗੇ, ਅਤੇ ਉਹ ਹਾਲੇ ਛੋਟਾ ਹੈ। ਅਤੇ Sehajpreet ਤਾਂ ਚਲੋ ਹੁਣ ਸਮਝਦਾਰ ਆ, ਉਹ ਤਾਂ ਚਲਾ ਲੈਂਦਾ ਆਪ ਖੁਦ ਹੈ ਨਾ। ਅਤੇ ਇੱਥੇ ਲੋਈਏ ਕਰ ਰਿਹਾ ਛੋਟੇ ਛੋਟੇ ਅਤੇ ਬਣਾ ਰਿਹਾ ਲੋਈਏ, ਬਣਾ ਕੇ ਨਾ ਫਿਰ ਇਹਨੂੰ ਵੇਲੂਗਾ। ਬਹੁਤ ਵਧੀਆ ਰੋਟੀ ਵੇਲ ਲੈਂਦਾ, ਛੋਟੀ ਜਿਹੀ ਰੋਟੀ ਵੇਲ ਕੇ ਨਾ ਬਣਾਊਗਾ। ਦੇਖੋ ਕਿੰਨੀ ਵਧੀਆ ਰੋਟੀ ਵੇਲਦਾ ਸਹਿਜ। ਅਤੇ ਇਹਨੇ ਕੜਾਹੀ ਧਰੀ ਨਹੀਂ ਗੀ, ਉਹ ਵੀਡੀਓ ਵੀ ਨਹੀਂ ਬਣਾਈ ਹੈਗੀ ਤਲਦੇ ਦੀ, ਉਹ ਆਪਾਂ ਬਣਾਵਾਂਗੇ ਅੱਗੇ ਜਾ ਕੇ। ਫਿਰ ਮੈਂ ਆਪਦਾ ਕੰਮ ਕਰ ਕਰਕੇ ਨਾ ਸਾਰੇ ਜਿਹੜੇ ਰਹਿ ਗਏ ਸੀ ਉਹ ਮੈਂ ਖੁਦ ਆ ਕੇ ਬਣਾਏ ਸੀਗੇ। ਇਹ ਆਪਦੇ ਬਣਾ ਕੇ ਖਾ ਗਿਆ ਸੀਗਾ ਜਿੰਨੇ ਕੁ ਇਹਨੇ ਖਾਣੇ ਸੀ। ਇਹਨੇ ਫਿਰ ਜਾਣਾ ਸੀਗਾ ਬਾਬੇ ਸ਼ਹੀਦ।
ਲਓ ਜੀ, ਇੱਥੇ ਹੁਣ ਆਪਾਂ ਲੱਗੇ ਮੋਮੋਸ ਬਣਾਉਣ। Sehajpreet ਚਲੇ ਗਿਆ ਤੇ ਉਹਨੇ ਬਾਬੇ ਸ਼ਹੀਦ ਜਾਣਾ ਸੀਗਾ, ਫਿਰ ਬਾਕੀ ਛੱਡ ਗਿਆ ਸੀਗਾ। ਤੇ ਮੈਂ ਕਿਹਾ ਵੀ ਤੂੰ ਆਪਦੇ ਬਣਾ ਕੇ ਖਾ ਜਾ, ਬਾਕੀ ਅਸੀਂ ਬਣਾ ਲਾਂਗੇ। ਹੁਣ ਮੈਂ ਤੇ ਜਸਕਰਨ ਲੱਗੇ ਹੋਏ ਆ, ਆਪਣਾ ਸਾਰਾ ਕੰਮ ਕੁੰਮ ਕਰਕੇ ਨਿਬੇੜ ਕੇ ਨਾ ਉਸ ਤੋਂ ਬਾਅਦ ਲੱਗੇ ਸੀਗੇ। ਤੇ ਮੈਂ ਕਿਹਾ ਚਲੋ ਹੁਣ ਮੈਂ ਬਣਾ ਲੈਂਦੀ ਹਾਂ, ਥੋੜ੍ਹੇ ਜਿਹੇ ਰਹਿੰਦੇ ਨੇ। ਇਹ ਆਹ ਮੈਂ ਬਣਾ ਕੇ ਰੱਖ ਲਏ ਤੇ ਆਹ ਬਣਾਉਂਦੇ ਆ। ਪਹਿਲਾਂ ਥੋੜ੍ਹੀ ਜਿਹੀ ਐਡੀ ਕੁ ਆਪਾਂ ਰੋਟੀ ਵੇਲ ਲੈਂਦੇ ਆ। ਰੋਟੀ ਵੇਲਣ ਤੋਂ ਬਾਅਦ ਇਹਦੇ ਵਿੱਚ ਇਹ ਪਨੀਰ ਭਰਦੇ ਹਾਂ ਆਪਾਂ। ਪਨੀਰ ਦੇ ਵਿੱਚ ਪਾਇਆ ਜੀ ਹਰੀ ਮਿਰਚ, ਪਿਆਜ਼, ਬਸ ਇੱਦਾਂ ਵਲ ਜਿਹੇ ਬਣਾਈ ਜਾਣੇ ਨੇ ਇਹਦੇ ਆਲੇ ਦੁਆਲੇ। ਇੱਦਾਂ ਬਣਾ ਕੇ ਇਹਨੂੰ ਇੱਦਾਂ ਮੋੜ ਦੇਣਾ। ਆਪਾਂ ਬਣਾ ਬਣਾ ਰੱਖ ਲੈਣੇ ਨੇ ਸਾਰੇ ਆਪਾਂ ਨੇ। ਤੇ ਕੱਲ੍ਹ ਨੂੰ ਹੈ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ, ਤੇ ਸਾਰੇ ਭੈਣ ਭਾਈਆਂ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਕੱਲ੍ਹ ਨੂੰ ਆਪਣੇ ਪਿੰਡ ਵਿੱਚ ਕੱਢਿਆ ਜਾਊਗਾ ਜੀ ਨਗਰ ਕੀਰਤਨ। ਰੁਕ ਜਾ, ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਹੌਲੀ ਹੌਲੀ ਛੱਡ ਦੇ, ਰੱਖ ਦੇ ਕੋਈ ਨਾ ਵਿੱਚ।
ਹੱਥ ਨੂੰ ਹੌਲੀ ਹੌਲੀ ਆਪਾਂ ਸਲੋ ਅੱਗ ਤੇ ਇਹਨਾਂ ਨੂੰ ਪਕਾਵਾਂਗੇ ਬਰਾਊਨ ਹੋਣ ਤੱਕ। ਲਓ ਜੀ, ਹਿਲਾ ਦਈਏ ਇਹਨਾਂ ਨੂੰ ਆਪਾਂ ਤੇ ਹੌਲੀ ਹੌਲੀ ਹਿਲਾਵਾਂਗੇ ਤੇ ਇਹਨਾਂ ਨੂੰ ਹੌਲੀ ਹੌਲੀ ਅੱਗ ਤੇ ਭੁੰਨਾਂਗੇ ਆਪਾਂ, ਪਾਸਾ ਬਦਲਦੇ ਹੋਏ। ਫੁੱਲ ਕੇ ਦੇਖ ਲਓ, ਫੁੱਲ ਕੇ ਸਾਈਜ਼ ਕਿੱਡਾ ਹੋ ਗਿਆ। ਹਾਂਜੀ, ਇੱਥੇ ਆਪਣੇ ਸਾਰੇ ਮੋਮੋਸ ਬਣ ਕੇ ਹੋ ਗਏ ਸੀਗੇ ਤਿਆਰ ਤੇ ਲਓ ਜੀ, ਤੁਸੀਂ ਵੀ ਕਰ ਲਓ ਟੇਸਟ ਤੇ ਬਹੁਤ ਵਧੀਆ ਬਣੇ ਨੇ ਫਰਾਈ ਕਰਕੇ ਤੇ ਪਨੀਰ ਵੀ ਬਹੁਤ ਵਧੀਆ ਲੱਗ ਰਿਹਾ ਮੋਮੋਸ ਦੇ ਵਿੱਚ। ਲਓ ਜੀ, ਪਨੀਰ ਦੀ ਸਟਫਿੰਗ ਦੇਖੋ, ਬਹੁਤ ਵਧੀਆ ਹੈ ਤੇ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਬਾਕੀ ਆਪਣੇ ਬੱਚੇ ਨੇ ਬਣਾਏ ਸੀਗੇ ਤੇ ਮਾਂ ਨੂੰ ਤਾਂ ਹਨਾ ਟੇਸਟ ਲੱਗਣੇ ਸੀਗੇ, ਬਹੁਤ ਵਧੀਆ ਸੀਗੇ ਜੀ। ਬਾਕੀ ਜੀ ਆਪਣਾ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।